ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਆਪਾਂ ਝੋਨੇ ਦੀ ਵਾਢੀ ਜਿਹੜੀ ਹੈਗੀ ਆ ਉਹ ਸਟਾਰਟ ਹੋ ਗਈ ਵਿਰਲੀ ਟਾਵੀਂ। ਬਾਸਮਤੀ ਵੀ ਕਾਫੀ ਰਕਬੇ ਦੇ ਵਿੱਚ, ਜਿੱਥੇ ਸਬਜ਼ੀ ਵਾਲਾ ਏਰੀਆ ਖਾਸ ਤੌਰ 'ਤੇ ਵੱਢਿਆ ਗਿਆ। ਝੋਨਾ ਵੀ ਜਿਹੜਾ ਹੈਗਾ ਕਈ ਥਾਵਾਂ 'ਤੇ ਕਿਸਾਨ ਵੀਰ ਜਿਹੜਾ ਘੱਟ ਸਮੇਂ ਵਾਲਾ ਝੋਨਾ ਲਾਉਂਦੇ ਆ, ਕੋਈ ਕਿਸਾਨ ਵੀਰ ਜਿਹੜੇ ਕੋਈ ਹਾਈਬ੍ਰਿਡ ਕਿਸਮਾਂ ਲਾਉਂਦੇ ਆ। ਵੈਸੇ ਮੈਂ ਤਾਂ ਗੁਜ਼ਾਰਿਸ਼ ਕਰਦਾ ਹੁੰਦਾ ਕਿ ਜਿਹੜੀਆਂ PR ਕਿਸਮਾਂ ਘੱਟ ਸਮੇਂ ਵਾਲੀਆਂ ਉਹੀ ਲਾਈਆਂ ਜਾਣ, ਹਾਈਬ੍ਰਿਡ ਨੂੰ ਜ਼ਿਆਦਾ ਤਰਜੀਹ ਨਾ ਦਿਆ ਕਰੋ, ਕਿਉਂਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਹੱਥੋਂ ਬੀਜ ਵੀ ਖਿਸਕੂਗਾ ਇਹ। ਮੱਕੀ ਵਗੈਰਾ ਦਾ ਤਾਂ ਨਿਕਲ ਹੀ ਗਿਆ। ਅਤੇ ਜੇ ਆਪਾਂ ਗੱਲ ਕਰੀਏ ਝੋਨੇ ਦਾ ਝਾੜ ਕਿਸ ਤਰ੍ਹਾਂ ਰਹਿਣ ਦੀ ਆਸ ਹੈ, ਜਾਂ ਜਿਹੜਾ ਵੱਢਿਆ ਕਿਸਾਨ ਵੀਰਾਂ ਨੇ, ਕਈ ਥਾਵਾਂ ਦੇ ਉੱਤੇ ਚੰਗੇ ਝਾੜ ਦੀਆਂ ਰਿਪੋਰਟਾਂ ਆ ਰਹੀਆਂ, ਜਿਵੇਂ PR 111 ਵਗੈਰਾ ਅਤੇ 30 ਪਲੱਸ ਹੀ ਹੈ, 90-90 ਮਣ ਦੀਆਂ ਜਿਹੜੀਆਂ ਰਿਪੋਰਟਾਂ ਵੀ ਹੈਗੀਆਂ ਨੇ, ਜਾਣੀ 32, 34, 35 ਕੁਇੰਟਲ ਤਾਈਂ ਰਿਪੋਰਟਾਂ ਹੈਗੀਆਂ ਨੇ। ਬਾਸਮਤੀ ਹੈ ਜਿਹੜਾ ਉਹ ਅਗੇਤਾ, ਜਿਵੇਂ ਮੈਂ ਗੱਲ ਕਰਦਾ ਹੁੰਦਾ ਕਿ ਬਾਸਮਤੀ ਜਿਹੜਾ ਹੈਗਾ ਹਾਈ ਟੈਂਪਰੇਚਰ 'ਚ ਡਾਊਨ ਜਾਂਦਾ, ਝੋਨਾ ਵੀ ਜਿਹੜਾ ਹੈਗਾ ਅਗੇਤਾ ਉਹ ਡਾਊਨ ਜਾਂਦਾ, ਪਛੇਤਾ ਚੰਗਾ ਰਹਿੰਦਾ। ਪਛੇਤੇ ਦਾ ਮਤਲਬ ਮੇਨ ਸੀਜ਼ਨ, ਜਿਹੜਾ ਕਿ ਜਦੋਂ ਉਹ ਵਰਾਇਟੀ ਲੱਗ ਸਕਦੀ ਹੈ, ਜਿਹੜੀ ਜੂਨ ਦੇ ਦੂਜੇ ਪੰਦਰਵਾੜੇ ਲੱਗਣੀ ਹੈ ਜਾਂ ਜੁਲਾਈ ਦੇ ਪਹਿਲੇ ਪੰਦਰਵਾੜੇ ਲੱਗਣੀ, ਉਹ ਉਦੋਂ ਹੀ ਲੱਗੂਗੀ, ਤਾਂ ਉਹ ਅਗੇਤੇ ਨਾਲੋਂ ਚੰਗਾ ਝਾੜ ਦੇਊਗੀ। ਅਤੇ ਪਲੱਸ ਪੁਆਇੰਟ ਇਹ ਰਿਹਾ ਇਸ ਵਾਰ ਕਿ ਪਰਮਾਤਮਾ ਦੀ ਕਿਰਪਾ ਰਹੀ ਕਿ ਬਹੁਤੇ ਵੱਡੇ ਏਰੀਏ ਦੇ ਵਿੱਚ ਕੋਈ ਗੜੇਮਾਰੀ, ਕੋਈ ਪਾਣੀ ਦੀ ਮਾਰ ਨਹੀਂ ਪਈ, ਵਿਰਲੇ ਟਾਵੇਂ ਥਾਵਾਂ ਨੂੰ ਛੱਡ ਕੇ। ਅਤੇ ਉਹ ਚੀਜ਼ ਪਲੱਸ ਪੁਆਇੰਟ ਰਿਹਾ ਕਿ ਫਸਲ ਆ ਜਿਹੜੀ ਖੜ੍ਹੀ ਪੱਕੂਗੀ ਤਾਂ ਉਹਦਾ ਝਾੜ ਚੰਗਾ ਰਹਿਣ ਦੀ ਆਸ ਹੁੰਦੀ ਹੈ। ਨੈਗੇਟਿਵ ਪੁਆਇੰਟ ਆ ਜਿਹੜਾ ਇਹ ਹਰ ਸਾਲ ਹੀ ਇਹ ਹੁੰਦਾ, ਕਿਉਂਕਿ ਟੈਂਪਰੇਚਰ 'ਚ ਹਰ ਸਾਲ ਇਜ਼ਾਫਾ ਹੁੰਦਾ ਅਤੇ ਨਿਸਾਰੇ ਟਾਈਮ ਜਿਹੜਾ ਟੈਂਪਰੇਚਰ ਅੱਪ ਰਹਿਣਾ, ਅਤੇ ਉਹ ਜੇ ਮੌਸਮ ਵਿਗੜਦਾ ਉਹਦੇ ਵਿੱਚ ਵੀ ਜਦੋਂ ਮੌਸਮ ਵਿਗੜਨ ਤੋਂ ਬਾਅਦ ਸਾਫ਼ ਹੁੰਦਾ, ਟੈਂਪਰੇਚਰ ਫਿਰ ਵੀ ਅੱਪ ਹੋ ਜਾਂਦਾ ਜਿਹੜੇ ਸਾਲ ਕੋਈ ਮੀਂਹ ਵਗੈਰਾ ਜ਼ਿਆਦਾ ਪੈਂਦੇ ਆ। ਪਰ ਜੇ ਲੋ ਟੈਂਪਰੇਚਰ ਰਹੇ ਤਾਂ ਉਹਦਾ ਉਦੋਂ ਵੀ ਪਲੱਸ ਪੁਆਇੰਟ ਰਹਿੰਦਾ। ਇਹ ਨੈਗੇਟਿਵ ਪੁਆਇੰਟ ਆ ਕਿ ਟੈਂਪਰੇਚਰ ਅੱਪ ਰਿਹਾ ਅਤੇ ਫੋਕ ਕਈ ਥਾਵਾਂ ਦੇ ਉੱਤੇ ਬਣੀ ਹੈ ਜਾਂ ਕਈ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਇਹਦੇ ਕਰਕੇ ਝਾੜ ਦਾ ਕਸਾਰਾ ਲੱਗ ਸਕਦਾ। ਪਰ ਫੋਕ ਨੂੰ, ਇਹਦੇ ਇਫੈਕਟ ਨੂੰ ਮਿਟੀਗੇਟ ਕਰਨ ਵਾਸਤੇ, ਇਹਦੇ ਜਿਹੜੇ ਮਾੜੇ ਪ੍ਰਭਾਵ ਨੂੰ ਘਟਾਉਣ ਵਾਸਤੇ ਕਿਸਾਨ ਵੀਰਾਂ ਨੇ ਜ਼ਿਆਦਾਤਰ ਵੱਡੇ ਪੱਧਰ 'ਤੇ ਕਿਸਾਨ ਵੀਰ ਜਾਗਰੂਕ ਹੋ ਗਏ। NPK 13-0-45 ਦੀਆਂ ਸਪਰੇਆਂ, ਗੋਭ ਤੋਂ ਨਸਾਰਾ ਕੰਪਲੀਟ ਹੋਣ ਤੱਕ ਪਤਲਾ ਪਤਲਾ ਪਾਣੀ ਰੱਖਣਾ, ਇਹ ਚੀਜ਼ਾਂ ਵੱਲ ਬੜਾ ਧਿਆਨ ਦਿੱਤਾ ਕਿਸਾਨ ਵੀਰਾਂ ਨੇ ਅਤੇ ਕਾਫੀ ਹੱਦ ਤੱਕ ਇਹਦੇ ਅਸਰ ਨੂੰ ਘੱਟ ਕੀਤਾ ਹਾਈ ਟੈਂਪਰੇਚਰ ਦੇ ਨੂੰ। ਕੁੱਲ ਮਿਲਾ ਕੇ ਝਾੜ ਬਹੁਤ ਚੰਗਾ ਰਹਿਣ ਦੀ ਆਸ ਹੈਗੀ ਆ ਅਤੇ ਪਰਮਾਤਮਾ ਮੂਹਰੇ ਇਹੀ ਅਰਦਾਸ ਹੈ ਕਿ ਇਹ ਸੀਜ਼ਨ ਪੂਰਾ ਵਧੀਆ ਲੱਗਣ ਦੀ ਆਸ ਹੈਗੀ ਹੈ।
ਹਲਦੀ ਰੋਗ ਜਾਂ ਕਿਤੇ ਕੋਈ ਸਮੱਸਿਆ ਜਿਹੜੀ ਆਈ ਹੈ, ਉਹਦੇ ਵਿੱਚ ਚਲੋ ਮੌਸਮ ਦਾ ਇਫੈਕਟ ਵੀ ਹੁੰਦਾ, ਪਰ ਯੂਰੀਆ ਨੂੰ ਆਪਾਂ ਹੱਥ ਟੈਟ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕੰਮ ਆਪਣਾ ਨੁਕਸਾਨ ਆ ਜਿਹੜਾ ਹੈਗਾ ਕਰੂਗਾ। ਜਿਵੇਂ ਜਿਵੇਂ ਆਪਾਂ ਯੂਰੀਆ ਦੀ ਡੋਜ਼ ਵਧਾਈ ਜਾਂਦੇ, ਸਮੱਸਿਆ ਆਉਂਦੀ ਆ। ਹੁਣ PR 126 ਬਹੁਤ ਵੱਡੇ ਰਕਬੇ 'ਚ ਲੱਗਾ, ਕਈ ਕਿਸਾਨ ਵੀਰ ਕਹਿੰਦੇ ਸਾਡੇ ਸਮੱਸਿਆ ਆਈ। PR 131 ਵੀ ਵੱਡੇ ਰਕਬੇ 'ਚ ਲੱਗਾ। ਹਾਈਬ੍ਰਿਡ ਕਿਸਮਾਂ ਦੇ ਵਿੱਚ ਜਾਂ ਪ੍ਰਾਈਵੇਟ ਕਿਸਮਾਂ ਦੇ ਵਿੱਚ ਵੀ ਹਲਦੀ ਰੋਗ ਦੇਖਣ ਨੂੰ ਮਿਲਿਆ। ਉਹ ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਪਾਣੀ ਅਤੇ ਯੂਰੀਆ ਦੀ ਮੈਨੇਜਮੈਂਟ ਤੁਹਾਡੀ ਕਿਸ ਤਰ੍ਹਾਂ ਸੀ, ਬਸ ਤੁਹਾਡੇ ਉਹ ਕਲੀਅਰ ਹੋ ਜੂਗੀ ਗੱਲ। ਸਵੇਰੇ ਤਰੇਲੇ ਦੇ ਵਿੱਚ ਵੱਡੇ ਪੱਧਰ 'ਤੇ ਸਪਰੇਅ ਕਿਸਾਨ ਵੀਰ ਕਰਦੇ, ਜੇ ਸਪੋਰ ਇੱਕ ਥਾਂ ਹੈਗੀ ਉਹਨੂੰ ਬੜਾ ਖਿਲਾਰਨ ਦੇ ਵਿੱਚ ਆਪਾਂ ਕੰਮ ਕਰਦੇ ਹਾਂ। ਵਾਰ-ਵਾਰ ਮੈਂ ਬੇਨਤੀ ਕਰਦਾ ਹੁੰਦਾ ਕਿ ਬਾਅਦ ਦੁਪਹਿਰ ਹੀ ਸਪਰੇਅ ਕਰੋ। ਸੋ ਇਹ ਚੀਜ਼ਾਂ ਨੇ ਜਿਹੜੀਆਂ ਆਪਾਂ ਮੈਨੇਜਮੈਂਟ ਕਰ ਸਕਦੇ। ਬਾਕੀ ਝਾੜ ਬੰਪਰ ਰਹਿਣ ਦੀ ਆਸ ਹੈ। ਜਿਹੜੇ ਕਿਸਾਨ ਵੀਰਾਂ ਨੇ ਝੋਨਾ ਵੱਢ ਲਿਆ, ਥੱਲੇ ਕਮੈਂਟਾਂ 'ਚ ਆਪਦੀ ਵੈਰਾਈਟੀ ਅਤੇ ਝਾੜ ਜ਼ਰੂਰ ਦੱਸਿਆ ਜੇ। ਬਾਕੀ ਅਗੇਤੇ ਨਾਲੋਂ ਜਿਹੜਾ ਜਿਵੇਂ ਜਿਵੇਂ ਲੇਟ ਝੋਨਾ ਆਊਗਾ, ਬਾਸਮਤੀ ਆਊਗਾ, ਉਹਦੀ ਕੁਆਲਿਟੀ ਅਤੇ ਝਾੜ ਚੰਗਾ ਰਹੂਗਾ। ਬਾਕੀ ਬਾਬਾ ਮਿਹਰ ਕਰੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।